ਇਹ ਇਸ ਤਰ੍ਹਾਂ ਹੈਗਾ ਕਿ ਰਵਿੰਦਰ ਸਿੰਘ ਨੇ ਸੈਕਟਰ ਬੱਤੀ ਏ ਚੰਡੀਗੜ੍ਹ ਰੋਡ ਦੇ ਰਹਿਣ ਵਾਲੇ ਔਰ ਮਾਰਚ ਦੋ ਹਜ਼ਾਰ ਇੱਕੀ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਨੀਲੋ ਲਾਗੇ ਗੱਡੀਆਂ ਦਾ। ਇਹਨਾਂ ਦਾ ਡਰਾਈਵਰ ਸੀਗਾ ਔਰ ਨਾਲ ਇੱਕ ਹੈਲਪਰ ਸੀਗਾ, ਉਹ ਜਾ ਰਹੇ ਸੀ, ਦੋ ਗੱਡੀਆਂ ਦੀ ਟੱਕਰ ਹੋ ਗਈ ਸੀ ਔਰ ਸੱਟਾਂ ਵੀ ਲੱਗੀਆਂ ਸੀ। ਬਾਅਦ ਵਿੱਚ ਇਹਨਾਂ 'ਤੇ ਪਰਚਾ ਹੋ ਗਿਆ ਸੀ ਔਰ ਬਾਅਦ ਵਿੱਚ ਜਦੋਂ ਮਿਲੇ ਆ, ਏ ਐਸ I Sikandar ਰਾਜ ਸੀਗਾ ਉਦੋਂ ਲੱਗਾ ਸਮਰਾਲੇ ਥਾਣੇ, ਉਹਨੂੰ ਮਿਲੇ ਆ ਆਪਣੇ ਕੇਸ ਦੇ ਸੰਬੰਧ ਵਿੱਚ। ਉਹਨੇ ਕਿਹਾ ਵੀ ਮੈਂ ਤੁਹਾਡੀ ਹੈਲਪ ਕਰੂੰਗਾ ਅਤੇ ਤੇਰੀ ਜ਼ਮਾਨਤ ਵੀ ਕਰਾ ਦਾਂਗੇ, ਨਾਲ ਤੇਰਾ ਸਮਾਨ ਸਮੂਨ ਜਿਹੜਾ ਗੱਡੀ 'ਚ ਉਹ ਵੀ ਦਵਾ ਦਿੰਦੇ ਹਾਂ, ਤੈਨੂੰ ਮੈਂ ਬਰੀ ਵੀ ਕਰਾ ਦੂੰਗਾ, ਵੀਹ ਹਜ਼ਾਰ ਰੁਪਇਆ ਮੈਂ ਲਊਂਗਾ। ਤਾਂ ਉਹਨੇ ਫਿਰ ਜਦ ਕਿਹਾ ਵੀ ਇੰਨੇ ਮੈਂ ਦੇ ਨਹੀਂ ਸਕਦਾ, ਫਿਰ ਉਹ ਅਠਾਰਾਂ ਹਜ਼ਾਰ 'ਚ ਮੰਨ ਗਿਆ ਸੀ। ਪਰ ਬੇਸਿਕਲੀ ਉਹ ਪੈਸੇ ਦੇਣਾ ਨਹੀਂ ਚਾਹੁੰਦਾ ਸੀ। ਉਹਨੇ ਫਿਰ ਇਹਦੀ ਰਿਕਾਰਡਿੰਗ ਇਹਦੀ ਕਰ ਲਈ ਸੀ ਔਰ ਉਸ ਤੋਂ ਬਾਅਦ ਉਹਨੇ ਵਿਜੀਲੈਂਸ ਹੈੱਡਕੁਆਟਰ ਦਰਖਾਸਤ ਦਿੱਤੀ ਸੀਗੀ। ਉਹਦੀ ਪੜਤਾਲ ਜਦੋਂ ਕੀਤੀ ਗਈ ਹੈ, ਪੜਤਾਲ ਦੇ ਬਾਅਦ ਇਹ ਫਿਰ ਵੈਰੀਫਾਈ ਹਾਲਾਤ ਸਹੀ ਪਾਏ ਗਏ ਔਰ ਉਸ ਤੋਂ ਬਾਅਦ ਹੈੱਡਕੁਆਟਰ ਤੋਂ ਅਪਰੂਵਲ ਆਉਣ ਉਪਰੰਤ ਮੁਕੱਦਮਾ ਦਰਜ ਕੀਤਾ ਗਿਆ। ਏ ਐਸ I Sikandar ਰਾਜ, ਜਿਹੜਾ ਕਿ ਹੁਣ ਦੋਰਾਹੇ ਥਾਣੇ ਲੱਗਾ ਹੋਇਆ, ਇਹਨੂੰ ਅੱਜ ਉੱਥੋਂ ਦੋਰਾਹੇ ਥਾਣੇ ਤੋਂ ਹੀ ਵਿਜੀਲੈਂਸ ਟੀਮ ਨੇ ਅਰੈਸਟ ਕੀਤਾ ਹੈਗਾ। ਵਿਜੀਲੈਂਸ ਬਿਊਰੋ ਲੁਧਿਆਣਾ ਰੇਂਜ ਵਿਖੇ ਮੁਕੱਦਮਾ ਦਰਜ ਕਰਤਾ ਗਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਹ ਇਸ ਤਰ੍ਹਾਂ ਹੈਗਾ ਕਿ ਰਵਿੰਦਰ ਸਿੰਘ ਨੇ ਸੈਕਟਰ ਬੱਤੀ ਏ ਚੰਡੀਗੜ੍ਹ ਰੋਡ ਦੇ ਰਹਿਣ ਵਾਲੇ ਔਰ ਮਾਰਚ ਦੋ ਹਜ਼ਾਰ ਇੱਕੀ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ ਨੀਲੋ ਲਾਗੇ ਗੱਡੀਆਂ ਦਾ। ਇਹਨਾਂ ਦਾ ਡਰਾਈਵਰ ਸੀਗਾ ਔਰ ਨਾਲ ਇੱਕ ਹੈਲਪਰ ਸੀਗਾ, ਉਹ ਜਾ ਰਹੇ ਸੀ, ਦੋ ਗੱਡੀਆਂ ਦੀ ਟੱਕਰ ਹੋ ਗਈ ਸੀ ਔਰ ਸੱਟਾਂ ਵੀ ਲੱਗੀਆਂ ਸੀ। ਬਾਅਦ ਵਿੱਚ ਇਹਨਾਂ 'ਤੇ ਪਰਚਾ ਹੋ ਗਿਆ ਸੀ ਔਰ ਬਾਅਦ ਵਿੱਚ ਜਦੋਂ ਮਿਲੇ ਆ, ਏ ਐਸ I Sikandar ਰਾਜ ਸੀਗਾ ਉਦੋਂ ਲੱਗਾ ਸਮਰਾਲੇ ਥਾਣੇ, ਉਹਨੂੰ ਮਿਲੇ ਆ ਆਪਣੇ ਕੇਸ ਦੇ ਸੰਬੰਧ ਵਿੱਚ। ਉਹਨੇ ਕਿਹਾ ਵੀ ਮੈਂ ਤੁਹਾਡੀ ਹੈਲਪ ਕਰੂੰਗਾ ਅਤੇ ਤੇਰੀ ਜ਼ਮਾਨਤ ਵੀ ਕਰਾ ਦਾਂਗੇ, ਨਾਲ ਤੇਰਾ ਸਮਾਨ ਸਮੂਨ ਜਿਹੜਾ ਗੱਡੀ 'ਚ ਉਹ ਵੀ ਦਵਾ ਦਿੰਦੇ ਹਾਂ, ਤੈਨੂੰ ਮੈਂ ਬਰੀ ਵੀ ਕਰਾ ਦੂੰਗਾ, ਵੀਹ ਹਜ਼ਾਰ ਰੁਪਇਆ ਮੈਂ ਲਊਂਗਾ। ਤਾਂ ਉਹਨੇ ਫਿਰ ਜਦ ਕਿਹਾ ਵੀ ਇੰਨੇ ਮੈਂ ਦੇ ਨਹੀਂ ਸਕਦਾ, ਫਿਰ ਉਹ ਅਠਾਰਾਂ ਹਜ਼ਾਰ 'ਚ ਮੰਨ ਗਿਆ ਸੀ। ਪਰ ਬੇਸਿਕਲੀ ਉਹ ਪੈਸੇ ਦੇਣਾ ਨਹੀਂ ਚਾਹੁੰਦਾ ਸੀ। ਉਹਨੇ ਫਿਰ ਇਹਦੀ ਰਿਕਾਰਡਿੰਗ ਇਹਦੀ ਕਰ ਲਈ ਸੀ ਔਰ ਉਸ ਤੋਂ ਬਾਅਦ ਉਹਨੇ ਵਿਜੀਲੈਂਸ ਹੈੱਡਕੁਆਟਰ ਦਰਖਾਸਤ ਦਿੱਤੀ ਸੀਗੀ। ਉਹਦੀ ਪੜਤਾਲ ਜਦੋਂ ਕੀਤੀ ਗਈ ਹੈ, ਪੜਤਾਲ ਦੇ ਬਾਅਦ ਇਹ ਫਿਰ ਵੈਰੀਫਾਈ ਹਾਲਾਤ ਸਹੀ ਪਾਏ ਗਏ ਔਰ ਉਸ ਤੋਂ ਬਾਅਦ ਹੈੱਡਕੁਆਟਰ ਤੋਂ ਅਪਰੂਵਲ ਆਉਣ ਉਪਰੰਤ ਮੁਕੱਦਮਾ ਦਰਜ ਕੀਤਾ ਗਿਆ। ਏ ਐਸ I Sikandar ਰਾਜ, ਜਿਹੜਾ ਕਿ ਹੁਣ ਦੋਰਾਹੇ ਥਾਣੇ ਲੱਗਾ ਹੋਇਆ, ਇਹਨੂੰ ਅੱਜ ਉੱਥੋਂ ਦੋਰਾਹੇ ਥਾਣੇ ਤੋਂ ਹੀ ਵਿਜੀਲੈਂਸ ਟੀਮ ਨੇ ਅਰੈਸਟ ਕੀਤਾ ਹੈਗਾ। ਵਿਜੀਲੈਂਸ ਬਿਊਰੋ ਲੁਧਿਆਣਾ ਰੇਂਜ ਵਿਖੇ ਮੁਕੱਦਮਾ ਦਰਜ ਕਰਤਾ ਗਿਆ। ਕੱਲ੍ਹ ਨੂੰ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।